ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਸ, ਅੱਜ ਬਣਾਉਣ ਲੱਗੇ ਆਪਾਂ ਚੁੱਲ੍ਹੇ ਤੇ ਭੜਥਾ। ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੀ ਹਾਂ। ਤੇ ਗਾਇਸ, ਆਹ ਦੇਖ ਲਓ, ਮੈਂ ਕਿਹਾ ਨੀਚੇ ਅੱਗ ਬਾਲਤੀ ਸੀ ਤੇ ਰੱਖ ਕੇ ਨਾ ਮੈਂ ਛੋਟੇ ਛੋਟੇ ਬੈਂਗਣ ਲਏ ਹੋਏ ਸੀਗੇ। ਤੇ ਪਹਿਲਾਂ ਸੋਚ ਰਹੀ ਸੀ ਆਲੂ ਬੈਂਗਣ, ਫਿਰ ਮੈਂ ਕਿਹਾ ਚਲੋ ਨਹੀਂ, ਭੜਥਾ ਬਣਾਉਂਦੇ ਹਾਂ। ਤੇ ਤੁਹਾਨੂੰ ਪਤਾ ਭੜਥਾ ਬਹੁਤ ਵਧੀਆ ਬਣਦਾ ਹੈ ਨਾ, ਔਰ ਚੁੱਲ੍ਹੇ ਦੀ ਤਾਂ ਹਰ ਚੀਜ਼ ਦਾ ਟੇਸਟ ਹੀ ਅਲੱਗ ਹੁੰਦਾ। ਤੇ ਬਹੁਤ ਸਾਰਾ thank you, ਤੁਸੀਂ ਮੈਨੂੰ ਇੰਨਾ ਪਿਆਰ, ਮੈਨੂੰ ਇੰਨਾ ਸਪੋਰਟ ਕਰਦੇ ਹੋ। ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ।
ਤੇ ਲਓ ਗਾਇਸ, ਇੱਧਰ ਸੀਗੇ ਬੈਂਗਣ ਸਾਰੇ। ਮੈਂ ਕਿਹਾ ਚਲੋ ਇਹ ਖੇਤਾਂ 'ਚ ਵੀ ਰੋਟੀ ਜਾਣੀ ਸੀ ਸਾਡੀ ਅੱਜ, ਤੇ ਮੈਂ ਕਿਹਾ ਚਲੋ ਖੂਬ ਸਾਰੇ ਭੁੰਨ ਦਿੰਦੀ ਆ ਤੇ ਇਹਨਾਂ ਦਾ ਬਣਾਵਾਂਗੇ ਭੜਥਾ। ਵੈਸੇ ਵੀ ਨਾ ਭੁੱਜ ਕੇ ਬਿਲਕੁਲ ਥੋੜੇ ਜਿਹੇ ਰਹਿ ਜਾਂਦੇ ਆ। ਬਸ ਹੁਣ ਭੁੱਜ ਜਾਣਗੇ ਆਰਾਮ ਨਾਲ, ਅੱਗ ਵਧੀਆ ਬਲ ਰਹੀ ਹੈ।
ਤੇ ਲੋ ਗਾਇਜ਼, ਇੱਧਰ ਸਾਡੇ ਬੈਂਗਣ ਭੁੱਜ ਕੇ ਹੋ ਗਏ ਤਿਆਰ। ਆਪਾਂ ਚੁੱਲ੍ਹੇ ਤੋਂ ਲਾਹ ਲਏ ਸੀ, ਬਹੁਤ ਅੱਛੇ ਤਰੀਕੇ ਨਾਲ ਭੁੱਜੇ ਆ। ਔਰ ਚੁੱਲ੍ਹੇ ਤੇ ਨਾ ਬਹੁਤ ਵਧੀਆ ਤਰੀਕੇ ਨਾਲ ਭੁੱਜਦੇ ਆ, ਔਰ ਚੁੱਲ੍ਹੇ ਤੇ ਭੁੱਜੇ ਹੋਏ ਬੈਂਗਣ ਟੇਸਟੀ ਵੀ ਬਹੁਤ ਤੇ ਵਧੀਆ ਵੀ ਬੜੇ ਲੱਗਦੇ ਆ। ਤੇ ਗਾਇਜ਼, ਆ ਦੇਖੋ, ਆਪਾਂ ਇਹਨਾਂ ਦਾ ਛਿਲਕਾ ਲਾਹ ਲਿਆ ਸੀ। ਆਪਾਂ ਇਹਨਾਂ ਨੂੰ ਨਾ ਅੰਦਰੋਂ ਟੈਸਟ ਕਰ ਲਾਂਗੇ ਵੀ ਇਹ ਬਿਲਕੁਲ ਸਾਫ਼ ਸੁਥਰੇ ਆ। ਵੈਸੇ ਤਾਂ ਮੈਂ ਸਾਰੇ ਦੇਖ ਕੇ ਹੀ ਭੁੰਨੇ ਸੀਗੇ, ਤੇ ਫਿਰ ਵੀ ਆਪਾਂ ਨੂੰ ਇੱਕ ਵਾਰੀ ਚੈੱਕ ਕਰਨੇ। ਤੇ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ, ਸਭ ਦਾ ਆਪਣਾ ਆਪਣਾ ਤਰੀਕਾ, ਤੇ ਮੈਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ।
ਆਹ ਵਾਲੇ ਆਪਾਂ ਚੰਗੀ ਤਰ੍ਹਾਂ ਚੁੱਲ੍ਹੇ ਤੇ ਭੁੰਨ ਲਏ ਨੇ, ਭੁੰਨ ਕੇ ਆਪਾਂ ਲੈ ਆਏ ਸੀ, ਇਹਨਾਂ ਦਾ ਛਿਲਕਾ ਉਤਾਰ ਲਿਆ। ਹੁਣ ਆਪਾਂ ਇਹਨੂੰ ਨਾ ਅੱਛੀ ਤਰ੍ਹਾਂ ਚੰਗੀ ਤਰ੍ਹਾਂ ਵਿੱਚੋਂ ਦੇਖ ਲਾਂਗੇ ਕਿ ਕੋਈ ਕੀੜਾ ਵਗੈਰਾ ਨਾ। ਵੈਸੇ ਤਾਂ ਮੈਂ ਬਿਲਕੁਲ ਸਾਫ਼ ਸੁਥਰੇ ਵੇਖ ਕੇ ਹੀ ਪਾਏ ਸੀ ਸਾਰੇ, ਮਤਲਬ ਭੁੰਨੇ ਸੀਗੇ। ਤੇ ਆ ਦੇਖੋ, ਬਿਲਕੁਲ ਸਾਫ਼ ਸੁਥਰੇ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਕੇ ਤੇ ਇਹਨਾਂ ਨੂੰ ਨਾ ਆਪਾਂ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਆ ਦੇਖੋ, ਐਦਾਂ ਕਰਕੇ ਨਾ ਇਹ ਜਿਹੜੇ ਕਾਲੇ ਕਾਲੇ ਆ ਨਾ, ਇਹਦੇ ਵਿੱਚ ਛਿਲਕਾ ਜਿਹੜਾ ਆਪਾਂ ਉੱਤੋਂ ਲਾਹਿਆ ਨਾ, ਉਹ ਹੈ। ਇਹਨੂੰ ਮੈਸ਼ ਕਰ ਲਾਂਗੇ ਤੇ ਜੋ ਹੁਣ ਸਮਾਨ ਇਹਦੇ ਵਿੱਚ ਪਾਵਾਂਗੇ ਤੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਹਦੇ ਵਿੱਚ ਪਏਗਾ ਪਿਆਜ਼, ਅਦਰਕ, ਹਰੀਆਂ ਮਿਰਚਾਂ, ਟਮਾਟਰ ਤੇ ਹਰਾ ਧਨੀਆ। ਤੇ ਉਹ ਤਦ ਤੱਕ ਆਪਾਂ ਤਿਆਰ ਕਰ ਲੈਂਦੇ, ਇਹਨੂੰ ਕਰ ਲੈਂਦੇ ਆਪਾਂ ਮੈਸ਼। ਤੇ ਲਓ ਗਾਇਜ਼, ਇੱਧਰ ਲਾਉਣ ਲੱਗੇ ਸੀ ਆਪਾਂ ਤੜਕਾ ਦੇਖੋ ਭੜਥੇ ਨੂੰ। ਤੇ ਆਹ ਦੇਖੋ ਜੋ ਜੋ ਮੈਂ ਮਟੀਰੀਅਲ ਲਿਆ, ਤੇ ਆਹ ਦੇਖੋ ਹਰੀਆਂ ਮਿਰਚਾਂ ਲੈ ਲਿਆ, ਅਦਰਕ ਲਸਣ ਲੈ ਲਿਆ ਤੇ ਟਮਾਟਰ ਲੈ ਲਿਆ। ਇੱਧਰ ਕੱਟ ਲਏ ਮੈਂ ਦੇਖੋ ਪਿਆਜ਼। ਤੇ ਆਪਾਂ ਸਭ ਤੋਂ ਪਹਿਲਾਂ ਅਦਰਕ ਲਸਣ ਨੂੰ ਥੋੜਾ ਨਾ ਦਰੜ ਫਰੜ ਜਿਹਨੂੰ ਕਹਿ ਦਿੰਦੇ ਆਪਾਂ ਪੀਸ ਲਾਂਗੇ ਤੇ ਉੱਧਰ ਪਾ ਦਿੰਦੇ ਆਪਾਂ ਤੇਲ। ਸਾਡਾ ਕੜਾਹੀ ਹੋ ਗਈ ਗਰਮ ਤੇ ਮੈਂ ਬਣਾਉਣ ਲੱਗੀ ਬਹੁਤ ਘੱਟ ਤੇਲ 'ਚ, ਜਿਵੇਂ ਆਪਾਂ ਸਬਜ਼ੀਆਂ ਬਣਾਉਂਦੇ ਆ ਨਾ, ਹੁਣ ਐਦਾਂ ਦੇਖੋ ਬਿਲਕੁਲ ਥੋੜੇ ਜਿਹੇ ਤੇਲ ਦੀ ਯੂਜ਼ ਕਰਦੀ ਆ ਤੇ ਚੁੱਲ੍ਹੇ ਤੇ ਬਣਾਵਾਂਗੀ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੀ ਆ। ਤੇ ਆ ਦੇਖੋ ਜੋ ਸਮਾਨ ਲਿਆ ਤੇ ਉਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਊਂਗੀ। ਤੇ ਇੱਧਰ ਆਪਾਂ ਚੁੱਲ੍ਹੇ ਤੇ ਬਾਲ ਲਈ ਸੀ ਅੱਗ ਜੀ। ਜਦ ਤੱਕ ਸਾਡਾ ਤੇਲ ਗਰਮ ਹੁੰਦਾ ਤਦ ਤੱਕ ਆਪਾਂ ਇਹਨੂੰ ਲਸਣ ਤੇ ਅਦਰਕ ਦਾ ਨਾ ਪੇਸਟ ਜਿਹਾ ਬਣਾ ਲੈਂਦੇ ਆ।
ਤੇ ਲਓ ਜੀ, ਇੱਧਰ ਭੁੱਜ ਗਿਆ ਆਪਣਾ ਤੇਲ, ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ। ਇੱਧਰ ਮੈਂ ਦੇਖੋ ਲਸਣ ਅਦਰਕ ਦਾ ਨਾ ਪੇਸਟ ਬਣਾ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਪਾ ਲਾਂਗੇ ਇਹਦੇ ਵਿੱਚ ਜੀਰਾ, ਨਾਲ ਦੀ ਨਾਲ ਹੀ ਆਪਾਂ ਪਾ ਲਾਂਗੇ ਲਸਣ ਅਦਰਕ ਦਾ ਪੇਸਟ। ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ, ਕਿਉਂਕਿ ਬਹੁਤ ਘੱਟ ਤੇਲ ਸੀਗਾ ਨਾ ਤੇ ਤੇਲ ਬਹੁਤ ਜਲਦੀ ਗਰਮ ਹੋ ਗਿਆ। ਤੇ ਆ ਦੇਖੋ, ਹੁਣ ਇਹਨੂੰ ਪਿਆਜ਼ਾਂ ਨੂੰ ਆਪਾਂ ਜਦ ਤੱਕ ਮਾੜੇ ਮਾੜੇ ਬਰਾਊਨ ਹੋ ਜਾਣਗੇ ਨਾ, ਤਦ ਤੱਕ ਆਪਾਂ ਭੁੰਨਾਂਗੇ, ਕਿਉਂਕਿ ਮੈਂ ਤਾਂ ਪਿਆਜ਼ ਲਏ ਨੇ ਜ਼ਿਆਦਾ, ਤੁਸੀਂ ਵੀ ਚਾਹੋ ਤੇ ਪਿਆਜ਼ ਘੱਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਪਿਆਜ਼ ਹੋ ਗਏ ਨੇ ਦੇਖੋ ਬਰਾਊਨ ਬਰਾਊਨ। ਜ਼ਿਆਦਾ ਆਪਾਂ ਬਿਲਕੁਲ ਵੀ ਪਿਆਜ਼ ਨਹੀਂ ਭੁੰਨਣੇ ਹੈਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਪਹਿਲਾਂ, ਸਭ ਤੋਂ ਪਹਿਲਾਂ ਦੇਖੋ ਜੀ, ਆਪਣੇ ਟੇਸਟ ਅਨੁਸਾਰ ਤੁਸੀਂ ਨਮਕ ਪਾ ਲੈਣਾ, ਠੀਕ ਹੈ ਜੀ। ਨਮਕ ਪਾ ਲਓ, ਫਿਰ ਉਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਦੇਗੀ ਮਿਰਚ ਪਾ ਲਓ, ਥੋੜ੍ਹੀ ਜਿਹੀ ਪਾ ਲਓ ਤੁਸੀਂ ਹਲਦੀ। ਹਲਦੀ ਇਹਦੇ 'ਚ ਘੱਟ ਹੀ ਪਾਵਾਂਗੇ ਆਪਾਂ। ਫਿਰ ਥੋੜ੍ਹਾ ਜਿਹਾ ਧਨੀਆ ਪਾਉਣਾ ਆਪਾਂ ਤੇ ਥੋੜ੍ਹਾ ਜਿਹਾ ਪਾ ਲੈਣਾ ਆਪਾਂ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਆਪਾਂ ਪਾ ਲੈਣਾ ਇਹਦੇ 'ਚ ਚਿਕਨ ਕਿੰਗ ਕਿਚਨ ਕਿੰਗ ਮਸਾਲਾ। ਤੇ ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਚੰਗੀ ਤਰ੍ਹਾਂ, ਜਿਵੇਂ ਹਲਦੀ ਜੀ ਸਾਡੀ ਪੱਕ ਜਾਵੇ, ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣੀ ਹੈ, ਠੀਕ ਹੈ ਜੀ। ਜਦ ਤੱਕ ਸਾਡਾ ਮਸਾਲਾ ਵਧੀਆ ਤਰੀਕੇ ਨਾਲ ਭੁੱਜਦਾ, ਆਪਾਂ ਪਿਆਜ਼ਾਂ ਨੂੰ ਭੁੰਨਦੇ ਰਹਿਣਾ ਆਪਾਂ। ਜ਼ਿਆਦਾ ਪਿਆਜ਼ ਨਾ ਭੁੰਨੋ ਤੇ ਵਧੀਆ ਲੱਗਦਾ, ਟੇਸਟ ਵਧੀਆ ਰਹਿੰਦਾ ਹੈ ਭੜਥੇ ਦਾ। ਤੇ ਇਸ ਕਰਕੇ ਪਾਈ ਦੇਗੀ ਮਿਰਚ, ਇਹਦੇ ਨਾਲ ਰੰਗਤ ਬਹੁਤ ਸੋਹਣੀ ਆ ਜਾਂਦੀ ਹੈ। ਤੇ ਲਓ ਜੀ, ਮੱਠੀ ਮੱਠੀ ਅੱਗ ਤੇ ਇਹਨੂੰ ਭੁੰਨਾਂਗੇ ਆਪਾਂ। ਤੇ ਲਓ ਗਾਇਸ, ਇਹ ਹੁਣ ਆਪਣਾ ਪਿਆਜ਼ ਚੰਗੀ ਤਰ੍ਹਾਂ ਹੋ ਗਏ ਨੇ ਬਰਾਊਨ। ਹੁਣ ਆਪਾਂ ਜਿਹੜੇ ਕਟੇ ਟਮਾਟਰ ਹੈ ਨਾ, ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਆ, ਠੀਕ ਹੈ ਜੀ। ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਔਰ ਆਹ ਦੇਖੋ ਜੀ, ਇਹ ਕੱਟੀਆਂ ਹੋਈਆਂ ਆਪਾਂ ਪਾ ਦੇਣੀਆਂ ਨੇ ਹਰੀਆਂ ਮਿਰਚਾਂ। ਤੇ ਇਹ ਵਾਲੀਆਂ ਮਿਰਚਾਂ ਮੈਂ ਲੰਬੀਆਂ ਲੰਬੀਆਂ ਤਾਂ ਕੱਟੀਆਂ, ਇਹਦੇ ਨਾਲ ਨਾ ਵਧੀਆ ਲੱਗਦਾ, ਮਤਲਬ ਦੇਖਣ 'ਚ ਇਹਦੀ ਲੁੱਕ ਬਹੁਤ ਅੱਛੀ ਲੱਗਦੀ ਹੈ। ਤੇ ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੁਸੀਂ ਆਪਣੇ ਪਿਆਜ਼ਾਂ ਤੇ ਮਤਲਬ ਬੈਂਗਣਾਂ ਦੇ ਅਨੁਸਾਰ ਹੀ ਟਮਾਟਰ ਵਗੈਰਾ, ਪਿਆਜ਼ ਵਗੈਰਾ ਪਾ ਸਕਦੇ ਹੋ, ਠੀਕ ਹੈ। ਮੇਰੇ ਕੋਲ ਅੱਜ ਦੀ ਕੁਆਂਟੀਟੀ ਥੋੜ੍ਹੀ ਜ਼ਿਆਦਾ ਸੀਗੀ ਤੇ ਮੈਂ ਉਸ ਹਿਸਾਬ ਨਾਲ ਮਸਾਲਾ ਬਣਾਇਆ। ਤੇ ਵੈਸੇ ਵੀ ਪਿਆਜ਼ ਤਾਂ ਬਹੁਤ ਅੱਛੇ ਲੱਗਦੇ, ਜਿੰਨੇ ਜ਼ਿਆਦਾ ਹੋਣ ਓਨੇ ਵਧੀਆ ਲੱਗਦੇ। ਤੇ ਹੁਣ ਆਪਾਂ ਜਦ ਤੱਕ ਥੋੜ੍ਹਾ ਜਿਹਾ ਆਪਾਂ ਇਹਨੂੰ ਢੱਕ ਦਾਂਗੇ ਤਾਂ ਕਿ ਸਾਡੇ ਜਿਹੜੇ ਟਮਾਟਰ ਹੈ ਨਾ ਅੱਛੀ ਤਰ੍ਹਾਂ ਗਲ ਜਾਣਗੇ। ਤੇ ਆਪਾਂ ਸਾਬਤ ਮਿਰਚਾਂ ਵੀ ਇੱਦਾਂ ਹੀ ਰੱਖ ਦਾਂਗੇ ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਦਿੰਦੇ ਹਾਂ।
ਤੇ ਲਓ ਜੀ, ਹੁਣ ਦੇਖਦੇ ਹਾਂ ਆਪਾਂ ਸਾਡੇ ਟਮਾਟਰ ਚੰਗੀ ਤਰ੍ਹਾਂ ਪੱਕੇ ਕਿ ਨਹੀਂ ਪੱਕੇ। ਤੇ ਆਹ ਦੇਖੋ ਜੀ, ਗਰਮ ਬਹੁਤ ਹੋ ਰਹੀ ਹੈ। ਤੇ ਮੈਂ ਦੇਖੋ ਪੱਕ ਗਏ ਚੰਗੀ ਤਰ੍ਹਾਂ ਟਮਾਟਰ ਸਾਡੇ, ਠੀਕ ਹੈ। ਹੁਣ ਆਹ ਦੇਖੋ, ਬਿਲਕੁਲ ਟਮਾਟਰ ਨਹੀਂ ਨਾ ਦਿਖ ਰਹੇ ਆਪਣੇ, ਭੁੱਜ ਗਏ ਬਹੁਤ ਚੰਗੀ ਤਰ੍ਹਾਂ। ਤੇ ਹੁਣ ਆਪਾਂ ਜਿਹੜੇ ਆ ਬੈਂਗਣ ਦਾ ਬਣਾ ਕੇ ਰੱਖੇ ਸੀ ਨਾ, ਮੈਸ਼ ਕਰਕੇ ਰੱਖੇ ਹੋਏ ਸੀ, ਤੇ ਆ ਦੇਖੋ ਡੰਡੀ ਮੈਂ ਸਪੈਸ਼ਲ ਤਾਂ ਰੱਖਦੀ ਹਾਂ ਜੀ, ਸਾਡੇ ਤਾਂ ਘਰ ਦੇ ਪਸੰਦ ਕਰਦੇ ਆ, ਕਿਉਂਕਿ ਡੰਡੀ ਬਹੁਤ ਸ਼ੌਂਕ ਨਾਲ ਖਾਂਦੇ ਆ। ਤੇ ਜੇਕਰ ਤੁਸੀਂ ਚਾਹੋ ਤੇ ਡੰਡੀ ਤੁਸੀਂ ਨਹੀਂ ਵੀ ਕਰ, ਅਵੋਇਡ ਵੀ ਕਰ ਸਕਦੇ ਹੋ, ਠੀਕ ਹੈ। ਆ ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਆ ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਪਾ ਕੇ ਹੁਣ ਆਪਾਂ ਬਹੁਤ ਚੰਗੀ ਤਰ੍ਹਾਂ ਇਹਨੂੰ ਵਧੀਆ ਤਰੀਕੇ ਨਾਲ ਵਿੱਚ ਰਲਾ ਦਾਂਗੇ। ਆਪਾਂ ਇਹਨੂੰ ਰਲਾ ਕੇ ਬਸ ਹੁਣ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਤਲਬ ਪੱਕ ਜਾਏਗਾ, ਥੋੜ੍ਹੀ ਦੇਰ ਲਈ ਆਪਾਂ ਇਹਨੂੰ ਢੱਕ ਦਾਂਗੇ ਤਾਂ ਕਿ ਜਿਹੜਾ ਸਾਰਾ ਕੁਝ ਚੰਗੀ ਤਰ੍ਹਾਂ ਰਲ ਜਾਵੇ। ਤੇ ਲਓ ਜੀ, ਹੁਣ ਇਹਦੇ ਵਿੱਚ ਜੇਕਰ ਆਪਾਂ ਵਧੀਆ ਟੇਸਟ ਬਣਾਉਣਾ, ਮੈਂ ਲਾਲ ਮਿਰਚ ਨਹੀਂ ਪਾਈ ਹੈਗੀ ਕਿਉਂਕਿ ਲਾਲ ਮਿਰਚਾਂ ਨਹੀਂ, ਹਰੀਆਂ ਪਾਉਂਦੀ ਹੁੰਦੀ ਆ। ਤੇ ਇਹਦੇ ਵਿੱਚ ਆਪਾਂ ਪਾ ਦੇਣੀ ਆ ਥੋੜ੍ਹੀ ਜਿਹੀ ਕਾਲੀ ਮਿਰਚ, ਮੇਰੇ ਕੋਲ ਕਾਲੀ ਮਿਰਚ ਪੀਸੀ ਹੋਈ ਹੈ, ਠੀਕ ਹੈ। ਤੁਸੀਂ ਚਾਹੋ ਤੇ ਦੂਸਰੀ ਵੀ ਕਰਕੇ ਤੜਕਾ ਲਾ ਸਕਦੇ ਹੋ, ਮੈਂ ਵਿੱਚ ਇਹਦੇ ਥੋੜ੍ਹੀ ਕਾਲੀ ਪਾਤੀ ਹੈ, ਇਹਦੇ ਨਾਲ ਵੀ ਬਹੁਤ ਟੇਸਟ ਵਧੀਆ ਬਣਦਾ। ਦੇਖੋ ਜੀ, ਮੈਂ ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਭੜਥਾ, ਤੁਸੀਂ ਕਿਵੇਂ ਬਣਾਉਂਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਹੁਣ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਢੱਕ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਇਹਦਾ ਸਾਰਾ ਨਮਕ ਮਿਰਚ ਮਤਲਬ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਚਲੋ ਜੀ, ਕਿੱਥੇ ਗਈ ਸਾਡੀ ਪਲੇਟ? ਲਓ ਜੀ, ਥੋੜ੍ਹੀ ਜਿਹੀ ਫਲੇਮ ਤੇ ਪੱਕਦਾ ਰਹੇਗਾ। ਮੇਰਾ ਤੇ ਜੀ ਆਹੀ ਤਰੀਕਾ, ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਜ਼ਰੂਰ ਤੇ ਮੈਨੂੰ ਦੱਸਿਓ। ਬਾਕੀ ਹੁਣ ਸਾਡਾ ਰਹਿ ਗਿਆ, ਇਹਦੇ ਵਿੱਚ ਆਪਾਂ ਹਰਾ ਧਨੀਆ ਕੱਟ ਕੇ ਪਾਵਾਂਗੇ। ਤੇ ਸਾਡਾ ਭੜਥਾ ਦੇਖ ਲਓ ਜੀ, ਬਿਲਕੁਲ ਹੋ ਗਿਆ ਤਿਆਰ। ਇਸ ਤਰ੍ਹਾਂ ਹੀ ਮੈਂ ਬਣਾਉਂਦੀ ਹੁੰਦੀ ਆ। ਤੇ ਲਓ ਜੀ, ਸਾਡਾ ਭੜਥਾ ਬਣ ਕੇ ਹੋ ਗਿਆ ਤਿਆਰ। ਆ ਦੇਖੋ ਜੀ, ਹੁਣ ਆਪਾਂ ਇਹਨੂੰ ਆਪਾਂ ਅੰਦਰ ਲੈ ਜਾਂਦੇ ਆ। ਅੰਦਰ ਜਾ ਕੇ ਬਸ ਆਪਾਂ ਧਨੀਆ ਪਾਉਣਾ ਤੇ ਐਦਾਂ ਕਰਕੇ ਮੈਂ ਭੜਥਾ ਬਣਾਉਂਦੀ ਹਾਂ। ਮੈਨੂੰ ਦੱਸਿਓ ਕਿੱਦਾਂ ਦਾ ਭੜਥਾ ਬਣਿਆ। ਦੇਖੋ ਜੀ, ਦੇਖਣ 'ਚ ਕਿੱਦਾਂ ਦਾ ਲੱਗ ਰਿਹਾ ਮੈਨੂੰ ਜ਼ਰੂਰ ਦੱਸਿਓ। ਇਹ ਪਿੱਤਲ ਦੀ ਕੜਾਹੀ ਹੈ ਨਾ, ਫਿਰ ਸਾਨੂੰ ਕੱਢ ਲੈ, ਬਾਅਦ 'ਚੋਂ ਅਸੀਂ ਕੱਢ ਲੈਂਦੇ ਹੁੰਦੇ ਹਾਂ ਬਣਾ ਕੇ। ਤੇ ਐਦਾਂ ਬਣਾਉਂਦੀ ਹੁੰਦੀ ਹਾਂ, ਮੇਰਾ ਤਾਂ ਇਹੀ ਤਰੀਕਾ ਜੀ। ਕਿਹਨੂੰ ਕਿਹਨੂੰ ਮੇਰਾ ਤਰੀਕਾ ਪਸੰਦ ਆਇਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ, ਮੈਨੂੰ ਇੰਨਾ ਸਪੋਰਟ ਕਰਨ ਲਈ ਬਹੁਤ ਸਾਰਾ ਦਿਲੋਂ ਧੰਨਵਾਦ ਤੁਹਾਡਾ। ਤੇ ਹੁਣ ਆਪਾਂ ਪਾਉਂਦੇ ਹਾਂ ਅੰਦਰ ਲਿਜਾ ਕੇ ਇਹਦੇ ਤੇ ਹਰਾ ਧਨੀਆ। ਬਸ ਜੀ, ਇਹ ਲਓ ਜੀ, ਸਾਡਾ ਭੜਥਾ ਬਣ ਕੇ ਤਿਆਰ, ਬਿਲਕੁਲ ਤਿਆਰ ਹੋ ਗਿਆ। ਤੇ ਹੈ ਜੀ ਚੁੱਲ੍ਹੇ ਦਾ ਦੇਸੀ ਸਟਾਈਲ 'ਚ ਬਣਾਇਆ ਮੈਂ ਭੜਥਾ ਅੱਜ।
ਤੇ ਆਹ ਦੇਖੋ ਜੀ, ਇੱਦਾਂ ਬਣਾਉਂਦੀ ਹਾਂ ਮੈਂ, ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਤੇ ਇਸ ਤਰ੍ਹਾਂ ਕਰਕੇ ਇਸ ਮੇਰੇ ਘਰ ਦੇ ਬਹੁਤ ਪਸੰਦ ਕਰਦੇ ਆ। ਅਸੀਂ ਤੇ ਇਹ ਤਰੀਕੇ ਨਾਲ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੇ ਹਾਂ ਦੇਸੀ ਸਟਾਈਲ ਦੇ ਵਿੱਚ। ਤੇ ਤੁਸੀਂ ਕਿੱਦਾਂ ਬਣਾਉਂਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਮੇਰਾ ਭੜਥਾ ਕਿੱਦਾਂ ਦਾ ਬਣਿਆ?
ਤੇ ਲਓ ਜੀ, ਇੱਧਰ ਤੰਦੂਰ ਬਾਲ ਲਿਆ ਸੀ ਆਪਾਂ ਤੇ ਮੈਂ ਕਿਹਾ ਚਲੋ ਰੋਟੀਆਂ ਬਣਾਉਂਦੇ ਹਾਂ। ਤੇ ਆਹ ਦੇਖੋ ਜੀ, ਮੈਂ ਆਟਾ ਗੁੰਨ ਕੇ ਨਾ ਪਹਿਲਾਂ ਪੇੜੇ ਕਰਨੇ ਪੈਂਦੇ, ਤੇ ਮੈਂ ਇੱਧਰ ਬਣਾਉਣ ਲੱਗੀ ਹਾਂ ਤੰਦੂਰੀ ਰੋਟੀ। ਭੜਥੇ ਦੇ ਨਾਲ ਤਾਂ ਤੰਦੂਰੀ ਰੋਟੀ ਹੋ ਜਾਈ ਜਾਂ ਚਾਵਲ ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਆ ਜੀ। ਤੁਹਾਨੂੰ ਕੀ ਵਧੀਆ ਲੱਗਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਤੇ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਜ਼ਰੂਰ ਦੱਸਿਓ। ਤੇ thank you so much Manpreet sister, Balbir, ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ ਇੰਨਾ ਮੇਰੇ ਚੈਨਲ ਨੂੰ ਪਿਆਰ ਦੇਣ ਲਈ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ। ਤੇ ਬਹੁਤ ਸਾਰਾ ਧੰਨਵਾਦ ਜਿਹੜੀਆਂ ਭੈਣਾਂ ਰੋਜ਼ ਕਮੈਂਟ ਕਰਦੀਆਂ, ਕਰਮਜੀਤ ਸਿਸਟਰ ਹੈ ਨਾ, thank you. ਤੇ ਲਓ ਜੀ, ਤਪ ਗਿਆ ਸਾਡਾ ਤੰਦੂਰ ਤੇ ਹੁਣ ਆਪਾਂ ਲਾ ਰਹੇ ਹਾਂ ਰੋਟੀਆਂ। ਤੇ ਇੱਦਾਂ ਹੀ ਲਾਉਂਦੀ ਹੁੰਦੀ ਹਾਂ, ਤੁਸੀਂ ਕਿੱਦਾਂ ਲਾਉਂਦੇ ਹੁੰਦੇ ਹੋ ਮੈਨੂੰ ਜ਼ਰੂਰ ਦੱਸਿਓ। ਕਈ ਤਾਂ ਅੱਜ ਕੱਲ੍ਹ ਕੁੱਕਰ ਵਗੈਰਾ 'ਚ ਜਾਂ ਇੱਦਾਂ ਹੀ ਤਵੇ 'ਤੇ ਵੀ ਬਣਾ ਲੈਂਦੇ ਹੈ ਨਾ, ਤੇ ਮੈਨੂੰ ਤੰਦੂਰੀ ਰੋਟੀ ਹੀ ਵਧੀਆ ਲੱਗਦੀ ਹੈ। ਤੇ ਗਾਇਸ ਇੱਦਾਂ ਬਣਾਉਂਦੀ ਹਾਂ ਮੈਂ, ਦੇਖੋ ਮੈਨੂੰ ਬਹੁਤ ਅੱਛਾ ਲੱਗਦਾ ਇਹ ਵਾਲੀ ਰੋਟੀ, ਬਹੁਤ ਟੇਸਟੀ ਵੀ ਲੱਗਦੀ ਹੈ। ਤੁਸੀਂ ਵੀ ਬਣਾ ਕੇ ਦੇਖਿਓ।
ਤੇ ਲਓ ਜੀ, ਇੱਦਾਂ ਬਣਾ ਲਈਆਂ ਆਪਾਂ ਤੰਦੂਰ ਦੀਆਂ ਰੋਟੀਆਂ, ਆਪਾਂ ਸਭ ਦੀ ਡਿਮਾਂਡ ਪੂਰੀ ਕਰਤੀ ਅੱਜ। ਤੇ ਹੁਣ ਇੱਦਾਂ ਕਰਕੇ ਆ ਦੇਖੋ ਰੋਟੀ ਸੇਕ ਇੱਦਾਂ ਹੀ ਨਾ ਥੋੜੀ ਨੀਚੇ ਸੇਕ ਲੈਣੀ ਹੈ। ਤੇ ਆਪਾਂ ਇਹਦੇ ਤੇ ਨਾ ਹੱਥ ਤੇ ਕੱਪੜਾ ਲਪੇਟ ਲੈਂਦੇ ਹਾਂ, ਕਿਉਂਕਿ ਵਿੱਚ ਬਹੁਤ ਸੇਕਾ ਲੱਗਦਾ, ਸੇਕ ਬਹੁਤ ਜ਼ਿਆਦਾ ਹੋ ਗਿਆ। ਆ ਦੇਖੋ ਜੀ, ਆ ਦੇਖੋ ਰੋਟੀ ਇੱਕਦਮ ਉਤਰ ਕੇ ਆ ਜਾਂਦੀ ਹੈ। ਆ ਲਓ ਜੀ। ਤੇ ਲਓ ਗਾਇਜ਼, ਆ ਦੇਖੋ ਇੱਦਾਂ ਬਣ ਜਾਂਦੀਆਂ ਰੋਟੀਆਂ ਸਾਡੀਆਂ। ਔਰ ਇੱਦਾਂ ਆਪਣਾ ਸੇਕ ਲਓ ਤੁਸੀਂ। ਆਹ ਦੇਖੋ ਜੀ, ਇੱਦਾਂ ਰੋਟੀਆਂ ਸਾਡੀਆਂ ਬਣ ਕੇ ਹੋ ਗਈਆਂ ਤਿਆਰ। ਤੰਦੂਰੀ ਰੋਟੀਆਂ ਬਹੁਤ ਸੌਫਟ ਵੀ ਬਣਦੀਆਂ, ਬਹੁਤ ਨਰਮ ਵੀ ਬਣਦੀਆਂ। ਤੇ ਲਓ ਜੀ, ਹੁਣ ਆਪਣੀਆਂ ਰੋਟੀਆਂ ਆਪਾਂ ਇਹਨਾਂ ਨੂੰ ਚੋਪੜ ਲੈਂਦੇ ਆ। ਇਹਨਾਂ ਨੂੰ ਚੋਪੜ ਕੇ ਰੱਖ ਦਾਂਗੇ ਤੇ ਨਰਮ ਰਹਿਣਗੀਆਂ। ਤੇ ਇਹਨਾਂ ਨੂੰ ਨਾ ਤੁਸੀਂ ਹਮੇਸ਼ਾ ਮੱਖਣ ਨਾਲ ਚੋਪੜ ਕੇ ਰੱਖਿਓ, ਬਹੁਤ ਟੇਸਟੀ ਲੱਗਦੀ ਹੈ। ਜੇਕਰ ਤੁਸੀਂ ਖਾਣੀ ਹੈ ਅਚਾਰ ਨਾਲ, ਚਾਹ ਨਾਲ, ਜਿੱਦਾਂ ਮਰਜ਼ੀ ਇਹਨਾਂ ਨੂੰ ਖਾ ਸਕਦੇ ਹੋ। ਤੇ ਇਹ ਆਪਾਂ ਖਾਵਾਂਗੇ ਅੱਜ ਸਪੈਸ਼ਲੀ ਕੋਈ ਸਬਜ਼ੀ ਬਣ ਭੜਥੇ ਦੇ ਨਾਲ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਆਹ ਲਓ ਜੀ, ਇੱਦਾਂ ਚੋਪੜ ਕੇ ਰੱਖ ਲਓ ਬਸ ਤੁਸੀਂ।
ਤੇ ਲਓ ਜੀ, ਆ ਚੋਪੜਤੀਆਂ ਮੈਂ ਰੱਖਤੀਆਂ, ਬਾਕੀ ਮੈਨੂੰ ਲੱਗ ਗਈ ਬਹੁਤ ਸਾਰੀ ਭੁੱਖ। ਮੈਨੂੰ ਤੇ ਬੜਾ ਅੱਛਾ ਲੱਗਦਾ ਜਦੋਂ ਮੈਂ ਇਹਦੇ ਉੱਤੇ ਹੀ ਰੋਟੀ ਰੱਖ ਕੇ ਤੇ ਮੱਖਣ ਦੇ ਨਾਲ ਖਾਵਾਂ ਨਾ, ਬਹੁਤ ਟੇਸਟੀ ਲੱਗਦੀ ਹੈ ਜੀ। ਮੈਂ ਤਾਂ ਇਸੇ ਤਰੀਕੇ ਨਾਲ ਖਾਂਦੀ ਹੁੰਨੀ ਆ, ਤੁਸੀਂ ਕਿੱਦਾਂ ਕਿੱਦਾਂ ਖਾਂਦੇ ਮੈਨੂੰ ਜ਼ਰੂਰ ਦੱਸਿਓ। ਬਾਕੀ ਮੇਰੇ ਅੱਜ ਦੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਈਓ, ਠੀਕ ਹੈ ਤੁਸੀਂ। Thank you so ਮੱਚ ਤੁਹਾਡਾ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਗਾਇਜ਼, ਮਿਲਦੀ ਹਾਂ ਤੁਹਾਨੂੰ ਕੱਲ ਮੈਂ ਨਵੇਂ ਵਲੌਗ ਵਿੱਚ। ਆ ਜਾਓ ਜਿੰਨੇ ਜਿੰਨੇ ਖਾਣੀ ਹੈ ਭੜਥੇ ਦੇ ਨਾਲ ਤੰਦੂਰੀ ਰੋਟੀ, ਤੁਹਾਨੂੰ ਪਤਾ ਬਹੁਤ ਟੇਸਟੀ ਲੱਗਦੀ ਹੈ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਜੀ, ਖਾ ਲਓ ਨਾਲ ਲੱਸੀ ਤੇ ਨਾਲ ਮੱਖਣ। ਆ ਦੇਖੋ, ਮੱਖਣ ਲਾਉਂਗੀ ਮੈਂ ਨਾਲ, ਨਾਲ ਪੀਉਂਗੀ ਲੱਸੀ ਤੇ ਦਹੀਂ ਲੈ ਲਓ ਚਾਹੇ ਤੁਸੀਂ ਚਾਹੋ ਤੇ, ਬਹੁਤ ਟੇਸਟੀ ਬਣਦੀ ਹੈ।